ਅਸੀਂ ਅੱਜ ਮੌਜੂਦ ਹੈਗੇ ਹਾਂ ਪਿੰਡ ਵੈਰੋਕੇ ਚੱਕ ਗੁਲਾਮ ਰਸੂਲ ਦੇ ਵਿੱਚ। ਇਸ ਪਿੰਡ ਦੇ ਵਿੱਚ ਜਿਹੜੀ ਕਾਫੀ ਏਰੀਏ ਦੇ ਵਿੱਚ ਜਿਹੜੀ ਅੱਗ ਲੱਗੀ ਆ, ਜਿਹਦੇ ਨਾਲ ਬਹੁਤ ਸਾਰੇ ਨੁਕਸਾਨ ਕਿਸਾਨਾਂ ਦਾ ਜਿਹੜਾ ਹੈਗਾ ਕਾਫੀ ਨੁਕਸਾਨ ਹੋਇਆ ਹੈ। ਜਿਹੜੀ ਕਣਕ ਹੈਗੀ ਹੈ, ਪੁੱਤਾਂ ਦੇ ਵਾਂਗੂ ਪਾਲੀ ਕਣਕ ਜਿਹੜੀ ਅੱਜ ਸੜ ਕੇ ਸੁਆਹ ਹੋ ਗਈ ਹੈ। ਜਿਹੜੇ ਕਿਸਾਨ ਦੀਆਂ ਸੱਧਰਾਂ ਚਾਅ ਜਿਹੜੀ ਆਪਦੀ ਫਸਲ ਤੇ ਟਿਕੀਆਂ ਹੁੰਦੀਆਂ, ਉਹ ਅੱਜ ਜਿਹੜੀਆਂ ਹੈਗੀਆਂ ਚਕਨਾਚੂਰ ਹੁੰਦੀਆਂ ਦਿਖਾਈ ਦਿੱਤੀਆਂ। ਅਸੀਂ ਅੱਜ ਉਸ ਥਾਂ ਤੇ ਮੌਜੂਦ ਹਾਂ ਜਿੱਥੇ ਕਿਸਾਨਾਂ ਦੀ ਕਣਕ ਜਿਹੜੀ ਹੈਗੀ ਆ ਉਹ ਸੜੀ ਹੈਗੀ ਆ, ਤੇ ਅਸੀਂ ਉਹਨਾਂ ਕਿਸਾਨਾਂ ਨਾਲ ਵੀ ਤੁਹਾਨੂੰ ਮਿਲਾਉਣੇ ਹੈਗੇ ਆ ਜਿਨ੍ਹਾਂ ਦਾ ਨੁਕਸਾਨ ਹੋਇਆ। ਤੇ ਹਾਂਜੀ ਬਾਪੂ ਜੀ, ਕਿੰਨੀ ਆਪਣੀ ਜਿਹੜੀ ਕੁੱਲ ਕਣਕ ਹੈਗੀ ਆ ਜਿਹੜੀ ਉਹ ਅੱਜ ਸੜ ਚੁੱਕੀ ਹੈਗੀ ਆ?
ਤਕਰੀਬਨ 6 ਏਕੜ ਕਣਕ ਸੜ ਕੇ ਸੁਆਹ ਹੋ ਗਈ ਹੈ ਜੀ।
ਅੱਛਾ, ਤੁਹਾਡੀ 6 ਏਕੜ ਜਿਹੜੀ ਕਣਕ।
4 ਏਕੜ ਮੇਰੀ ਆ ਜੀ ਤੇ 1 ਕਿੱਲਾ ਅੰਮ੍ਰਿਤਪਾਲ ਸਿੰਘ ਦਾ ਜੀ, ਜੱਗਾ ਜੀ ਦਾ ਜੀ।
ਠੀਕ ਹੈ ਜੀ।
ਤੇ ਇਹਨੇ ਵਿਚਾਰੇ ਨੇ ਠੇਕੇ ਤੇ ਲਈ ਸੀਗੀ।
ਠੀਕ ਹੈ ਜੀ।
ਠੀਕ ਹੈ ਨੀ, ਅੱਗ ਕੋਈ ਕੰਟਰੋਲ ਨਹੀਂ ਹੋਇਆ ਅੱਗ ਦਾ।
ਠੀਕ ਹੈ ਜੀ।
ਕੁਛ ਜਦੋਜਹਿਦ ਹੋ ਕੇ ਅਸੀਂ ਅੱਗ ਬੁਝਾਈ। ਤੇ ਦੂਸਰਾ ਫਿਰ ਫਾਇਰ ਬ੍ਰਿਗੇਡ ਵੀ ਆ ਗਿਆ ਮੌਕੇ ਤੇ। ਉਸ ਤੋਂ ਬਾਅਦ ਅਸੀਂ ਅੱਗ ਤੋਂ ਕੰਟਰੋਲ ਕਰ ਲਿਆ ਸੀ। ਫਿਰ ਉਸਨੇ ਸਾਡੀ ਮਦਦ ਵਾਹਵਾ ਕੀਤੀ।
ਠੀਕ ਹੈ ਜੀ।
ਜੋ ਅੱਗ ਬੁਝਾਉਣ ਚ।
ਇੱਕ ਟਰੈਕਟਰ ਵਿੱਚ ਝੁਲਸਿਆ ਗਿਆ ਜੀ।
ਸੜ ਗਿਆ।
ਇੱਕ ਟਰੈਕਟਰ ਤੇ ਦੋ ਕਿਸਾਨ ਜੀ, ਉਹਨਾਂ ਨੂੰ ਵੀ, ਤਿੰਨ ਕਿਸਾਨਾਂ ਨੂੰ ਵੀ ਅੱਗ ਦਾ ਸੇਕ ਲੱਗਿਆ ਜੀ।
ਠੀਕ ਹੈ, ਇੱਕ ਕਿਸਾਨਾਂ ਦਾ ਜਿਹੜਾ ਟਰੈਕਟਰ ਹੈਗਾ ਉਹ ਸੜ ਚੁੱਕਿਆ ਤੇ ਇੱਕ ਕਿਸਾਨ ਜਿਹੜਾ ਹੈਗਾ ਉਹ ਝੁਲਸ ਚੁੱਕਿਆ, ਜਿਹੜਾ ਜੇਰੇ ਇਲਾਜ ਇਸ ਟਾਈਮ ਮੁਕਤਸਰ ਹਸਪੀਟਲ ਦੇ ਵਿੱਚ ਦਾਖਲ ਹੈਗਾ। ਉਹ ਵੀ ਕਿਸਾਨਾਂ ਨੇ ਦੱਸਿਆ ਵੀ ਉਹਦੇ ਕਾਫੀ ਜਿਹੜੇ ਗੰਭੀਰ ਤਰੀਕੇ ਨਾਲ ਝੁਲਸ ਚੁੱਕਿਆ। ਸਾਡੇ ਨਾਲ ਇਸ ਟਾਈਮ ਇੱਥੇ ਕਿਸਾਨ ਆਗੂ ਵੀ ਮੌਜੂਦ ਹੈ, ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕੀ ਕਹਿਣਾ ਤੁਹਾਡਾ ਇਸ ਤੇ, ਅੱਜ ਜਿਹੜੀ ਕਿਸਾਨਾਂ ਦਾ ਨੁਕਸਾਨ ਹੋਇਆ, ਇਹਦੇ ਬਾਰੇ ਤੁਸੀਂ ਕੀ ਮੰਗ ਕਰਦੇ ਹੋ?
ਅੱਜ ਜਿਹੜੀ ਸਾਡੇ ਕਿਸਾਨਾਂ ਨਾਲ ਦੁਖਦਾਈ ਘਟਨਾ ਵਾਪਰੀ, ਇਹਨਾਂ ਦੀਆਂ ਫਸਲਾਂ ਜਿਹੜੀ ਅੱਜ ਇੱਥੇ ਸੜ ਗਈ ਹੈਗੀ ਆ, ਤੇ ਅਸੀਂ ਆਏ ਹੈਗੇ ਆ ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹੈਗੇ ਆ ਵੀ ਜਿਹੜਾ ਇੱਥੇ ਸਾਡੇ ਕਿਸਾਨਾਂ ਦੀ ਕਣਕ ਸੜੀ ਆ ਜਾਂ ਹੋਰ ਟਰੈਕਟਰਾਂ ਦਾ ਨੁਕਸਾਨ ਹੋਇਆ ਜਾਂ ਸਾਡਾ ਜਿਹੜਾ ਕਿਸਾਨ ਇੱਕ ਉਹਦੇ ਦੌਰਾਨ ਅੱਗ ਦੇ ਵਿੱਚ ਝੁਲਸਿਆ ਗਿਆ ਹੈ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੇ ਕਿਸਾਨਾਂ ਨੂੰ ਤੁਰੰਤ ਜਿਹੜੀ ਇਹਦੀ ਗਰਦਾਵਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਸਾਡਾ ਕਿਸਾਨ ਇਸ ਅੱਗ ਦੇ ਸੇਕ ਦੇ ਵਿੱਚ ਝੁਲਸੇ ਹੈਗੇ ਆ ਤੇ ਪ੍ਰਸ਼ਾਸਨ ਉਹਨਾਂ ਦੇ ਇਲਾਜ ਦੀ ਜ਼ਿੰਮੇਵਾਰੀ ਲਵੇ। ਸਾਨੂੰ ਇਹ ਗਿਲਾ ਹੈਗਾ ਵੀ ਜਿਹੜੀਆਂ ਇਹ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ, ਝੋਨੇ ਵੇਲੇ ਇਹ ਇੱਕ ਦਾਅਵਾ ਕਰਦੇ ਸੀ ਵੀ ਅਸੀਂ ਜਿਹੜਾ ਸੈਟਲਾਈਟ ਰਾਹੀਂ ਇਹ ਦੇਖਦੇ ਹੈਗੇ ਆ ਵੀ ਉਹਨਾਂ ਨੂੰ ਝੱਟ ਪਤਾ ਲੱਗ ਜਾਂਦਾ ਸੀ ਵੀ ਜਦੋਂ ਕਿਤੇ ਕੋਈ ਅੱਗ ਲੱਗ ਜਾਂਦੀ ਸੀ ਜਾਂ ਕਿਸਾਨ ਲਾਉਂਦੇ ਸੀ। ਇਸ ਹਾਲਾਤ ਦੇ ਵਿੱਚ ਹੋਰ ਵੀ ਪੰਜਾਬ ਦੇ ਵਿੱਚ ਥਾਂ ਥਾਂ ਘਟਨਾਵਾਂ ਵਾਪਰੀਆਂ ਹੈਗੀਆਂ, ਵੱਡੇ ਪੱਧਰ ਤੇ ਜਿਹੜਾ ਕਿਸਾਨੀ ਦਾ ਨੁਕਸਾਨ ਹੋਇਆ, ਇੱਥੇ ਕੋਈ ਫਾਇਰ ਬ੍ਰਿਗੇਡ, ਇੱਥੇ ਕੋਈ ਪ੍ਰਸ਼ਾਸਨ ਸਾਨੂੰ ਨਜ਼ਰ ਨਹੀਂ ਆਇਆ। ਸਾਨੂੰ ਸਰਕਾਰ ਦੇ ਉੱਤੇ ਇਸ ਗੱਲ ਦਾ ਗਿਲਾ ਹੈਗਾ ਵੀ ਇੱਕ ਪਾਸੇ ਸਰਕਾਰ ਵੱਡੇ ਦਾਅਵੇ ਕਰਦੀ ਆ ਤੇ ਇੱਕ ਪਾਸੇ ਸਾਡੇ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਇਸ ਤਰ੍ਹਾਂ ਜਿਹੜੀ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਢਹਿ ਢੇਰੀ ਜਿਹੜੀ ਇਹ ਮਤਲਬ ਹੋ ਜਾਂਦੀ ਹੈਗੀ ਆ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਕਿਸਾਨਾਂ ਨੂੰ ਤੁਰੰਤ ਇਹ ਜਿਹੜਾ ਸਾਡਾ ਬਣਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਅਸੀਂ ਇਹਨਾਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਸ ਸਾਡੇ ਜਿਹੜੇ ਅੱਜ ਦਾ ਸਾਡਾ ਇਹ ਦੁਖਦਾਈ ਪਹਿਲੂ ਆ, ਇਸ ਲੜਾਈ ਨੂੰ ਅੰਜਾਮ ਤੱਕ ਲੜਨ ਲਈ ਅਸੀਂ ਜਿੱਥੋਂ ਤੱਕ ਸਾਨੂੰ ਜਾਣਾ ਪਿਆ ਅਸੀਂ ਲੜਾਂਗੇ। ਸਾਡੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਵੀ ਦੇਵਾਂਗੇ, ਜਿਹੜਾ ਹੋਰ ਸਾਡੇ ਨੁਕਸਾਨ ਦੀ ਪੂਰਤੀ ਜਿਹੜੀ ਕਰਾਉਣ ਲਈ ਲਾਸਟ ਤੱਕ ਅਸੀਂ ਜਿਹੜਾ ਸੰਘਰਸ਼ ਕਰਾਂਗੇ।
ਇੱਕ ਗੱਲ ਹੋਰ ਵੀ ਅੱਜ ਉੱਭਰ ਕੇ ਸਾਹਮਣੇ ਆਉਂਦੀ ਹੈ, ਜਦੋਂ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਸੀਗੇ ਤਾਂ ਸਰਕਾਰ ਦੀਆਂ ਗੱਡੀਆਂ ਤੁਰੰਤ ਉੱਥੇ ਪਹੁੰਚ ਜਾਂਦੀਆਂ ਸੀਗੀਆਂ, ਉਹ ਅੱਗ ਸਰਕਾਰ ਨੂੰ ਨਜ਼ਰ ਪੈ ਜਾਂਦੀ ਹੈ। ਪਰ ਜਿਹੜੀ ਇਹ ਅੱਗ ਕਿਸਾਨਾਂ ਦੇ ਖੇਤਾਂ ਵਿੱਚ ਅੱਜ ਫਸਲਾਂ ਨੂੰ ਲੱਗੀ ਹੈ, ਇਹ ਅੱਗ ਜਿਹੜੀ ਹੈ ਉਹ ਸਰਕਾਰ ਨੂੰ ਨਹੀਂ ਦਿਸਦੀ, ਕਿਉਂਕਿ ਕੋਈ ਵੀ ਸਰਕਾਰ ਦਾ ਆਲਾ ਅਧਿਕਾਰੀ ਹਜੇ ਤੱਕ ਇਹਨਾਂ ਕਿਸਾਨਾਂ ਦੀ ਸਾਰ ਲੈਣ ਜਿਹੜਾ ਹੈਗਾ ਨਹੀਂ ਪਹੁੰਚਿਆ ਹੈਗਾ। ਕਿਉਂਕਿ ਹੁਣ ਤੱਕ ਜਦੋਂ ਅੱਗ ਲੱਗੀ ਹੈ, ਇੰਨਾ ਟਾਈਮ ਹੋ ਗਿਆ, ਫਾਇਰ ਬ੍ਰਿਗੇਡ ਵੀ ਉਦੋਂ ਆਈ ਹੈ ਜਦੋਂ ਕਿਸਾਨਾਂ ਨੇ ਅੱਗ ਬੁਝਾ ਲਈ ਸੀ, ਤੇ ਪਰ ਕੋਈ ਗਰਦੌਰੀ ਕਰਨ ਵਾਸਤੇ ਕੋਈ ਅਜੇ ਤੱਕ ਇਹਨਾਂ ਕੋਲੇ ਕੋਈ ਅਧਿਕਾਰੀ ਨਹੀਂ ਪਹੁੰਚਿਆ। ਇਹ ਵੀ ਇੱਕ ਸਰਕਾਰ ਦੀ ਜਿਹੜੀ ਨਾਕਾਮੀ ਹੈਗੀ ਆ, ਉਹ ਬਿਲਕੁਲ ਤੁਹਾਡੇ ਸਾਹਮਣੇ ਨਜ਼ਰ ਆਉਂਦੀ ਹੈਗੀ ਹੈ, ਕਿਉਂਕਿ ਜਿਹੜੀ ਉਹ ਝੋਨੇ ਦੀ ਪਰਾਲੀ ਵੇਲੇ ਤੇ ਇਹਨਾਂ ਦੀਆਂ ਗੱਡੀਆਂ ਵੀ ਪੈਟਰੋਲਿੰਗ ਕਰਦੀਆਂ ਰਹਿੰਦੀਆਂ ਹੈਗੀਆਂ, ਉਹ ਇੱਥੇ ਥਾਂ ਥਾਂ ਤੇ ਪੁਲਿਸ ਤੁਰੀ ਫਿਰਦੀ ਹੈਗੀ ਆ। ਕਿ ਉਹਨਾਂ ਪੈਟਰੋਲ ਅਧਿਕਾਰੀਆਂ ਦੀ ਹੁਣ ਡਿਊਟੀ ਨਹੀਂ ਲੱਗ ਸਕਦੀ? ਕਿ ਉਹ ਹੁਣ ਪੈਟਰੋਲਿੰਗ ਜਿਹੜੀ ਹੈਗੀ ਆ ਉਹ ਨਹੀਂ ਕੀਤੀ ਜਾ ਸਕਦੀ ਤਾਂ ਜੋ ਕਿਸਾਨਾਂ ਦੀ ਅੱਗ ਜਿਹੜੀ ਫਸਲ ਨੂੰ ਲੱਗਣ ਤੋਂ ਬਚਾਇਆ ਜਾ ਸਕੇ? ਸਾਡੇ ਨਾਲ ਇੱਥੇ ਹੋਰ ਵੀ ਕਿਸਾਨ ਆਗੂ ਮੌਜੂਦ ਆ, ਉਹਨਾਂ ਨੂੰ ਵੀ ਪੁੱਛਾਂਗੇ। ਬਾਪੂ ਜੀ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਗੱਲ ਇਹ ਆ ਵੀ ਅਸੀਂ ਪਰਸੋਂ ਮੈਂ ਤੇ ਬਾਈ ਚੰਨ ਸਿੰਘ ਅਸੀਂ ਮੰਡੀ 'ਚ ਬੈਠੇ ਰਹੇ ਆ, ਸਾਡੀ ਉੱਥੇ ਕਣਕ ਸਿੱਟੀ ਆ। ਮੈਨੂੰ ਆਂਹਦਾ ਸੀ ਬਾਈ ਮੇਰਾ ਕਾਫੀ ਰਕਬਾ ਖੜਾ ਤੇ ਮਸ਼ੀਨ ਦੇ ਅੰਨੀਓ ਚੱਲ ਕੋਈ ਨਹੀਂ ਮਿਲ ਜੂ, ਹੁਣ ਪੱਕੀ ਖੜੀ ਆ ਵੱਢਾਂਗੇ। ਉਡੀਕਾਂ ਤਾਂ ਬਹੁਤ ਲੰਮੀਆਂ ਹੁੰਦੀਆਂ ਤੇ ਪਰ ਇਹ ਨਹੀਂ ਪਤਾ ਵੀ ਆਹ ਚੱਕਰ ਕੀ ਬਣ ਜਾਣਾ ਤੇ ਮੇਰੇ ਭਰਾ ਦਾ ਬਹੁਤ ਨੁਕਸਾਨ ਹੋਇਆ। ਤੇ ਪਰ ਮੈਂ ਆਂਹਦਾ ਵੀ ਸਾਡੇ ਇੱਥੇ ਸਾਰਾ ਕੁਝ, ਸੜਕ ਵੀ ਜਮਾਂ ਨਜ਼ਦੀਕ ਆ, ਸਾਰਾ ਕੁਝ ਨਜ਼ਦੀਕ ਆ, ਤੇ ਕਿਉਂ ਨਹੀਂ ਸਰਕਾਰ ਪੁੱਜੀ? ਇਹ ਹੋ ਸਕਦਾ ਕਿੱਲਾ 2 ਕਿੱਲੇ ਦੇ ਵਿੱਚ ਹੀ ਸਿਮਟ ਜਾਂਦੀ ਤੇ ਨਾ ਨੁਕਸਾਨ ਹੁੰਦਾ ਕਿਸਾਨਾਂ ਦਾ। ਤਿੰਨ ਕਿਸਾਨ ਝੁਲਸ ਗਏ। ਨਾਲ ਤੁਸੀਂ ਇਹ ਵੇਖੋ ਵੀ ਆਹ ਵੇਖੋ, ਮੈਂ ਦਾਣੇ ਕੱਢ ਕੇ ਵਿਖਾ ਦਿੰਦਾ ਕਿਵੇਂ ਪੱਕੀ ਹੈ ਫਸਲ ਤੇ ਕਿਵੇਂ ਇੱਥੇ ਭੁਰੀ ਜਾਂਦੀ ਆ ਤੇ ਇੱਕ ਰੋਣ ਨਿਕਲਦਾ ਆਪਦਾ। ਤੇ ਬਾਈ ਚੰਨ ਖੜਾ ਨਾ ਕੋਲੇ ਤੇ ਇਹਨੂੰ ਇਹੀ ਹੌਸਲਾ ਦਿੰਦੇ ਆ, ਬਾਈ ਤੇਰੇ ਨਾਲ ਆ ਤੇ ਨਾਲ ਹੀ ਖੜਾਂਗੇ। ਤੇ ਪਰ ਸਰਕਾਰ ਨੂੰ ਇਹਦੀ ਜ਼ਿੰਮੇਵਾਰੀ ਜ਼ਿਆਦਾ ਲੈਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਕਿਸਾਨ ਆਗੂ ਤੇ ਹੋਰ ਇੱਥੇ ਮੌਜੂਦ ਕਿਸਾਨ ਹਾਜ਼ਰ ਹਨ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਅੱਗ ਲੱਗੀ ਹੈ, ਪ੍ਰਸ਼ਾਸਨ ਨੂੰ ਫੋਨ ਹੋਇਆ ਹੈ, ਫਾਇਰ ਬ੍ਰਿਗੇਡ ਨੂੰ, ਤੇ ਇੱਥੇ ਪਹੁੰਚਦਿਆਂ ਪਹੁੰਚਦਿਆਂ ਲਗਭਗ 45 ਤੋਂ 50 ਏਕੜ ਜਿਹੜਾ ਹੈਗਾ ਨਾੜ, ਉਹ ਵੀ ਸੜ ਗਿਆ। ਫਸਲ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ, ਜਿਹੜਾ ਤੂੜੀ ਤੋਂ ਇਸ ਟਾਈਮ ਵਿੱਚ ਕਈ ਗਰੀਬ ਕਿਸਾਨਾਂ ਦਾ ਰਕਬਾ ਵੀ ਆਇਆ ਹੈ, ਜਿਨ੍ਹਾਂ ਨੂੰ ਤੂੜੀ ਬਣਾਉਣੀ ਬਹੁਤ ਮੁਸ਼ਕਲ ਹੋ ਜਾਣੀ ਹੈ। ਪਰ ਹੁਣ ਜਿਹੜਾ ਇਹ ਮੁਆਵਜ਼ਾ ਜਿਹੜਾ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਇਹਨਾਂ ਦੀ ਪੂਰਤੀ ਸਰਕਾਰ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।